ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਆਏ ਅੱਜ ਪਿੰਡ ਅਲੀਕੇ ਬਾਈ ਹਰਜੀਤ ਕੋਲੇ। ਬਾਈ ਕੋਲੇ ਤੂੜੀ ਵਾਲਾ ਰੀਪਰ ਵਿਕਾਊ ਆ। ਇੱਕੀ ਮਾਡਲ ਆ ਬਾਈ, ਬਾਈ ਮਾਡਲ ਆ।
ਬਾਈ ਮਾਡਲ ਬਾਈ।
ਤੇ ਰੀਪਰ ਦੀ ਬਾਈ ਕੰਡੀਸ਼ਨ ਤੁਹਾਨੂੰ ਦਿਖਾਉਣੇ ਆ। ਆ ਜਾ ਬਾਈ ਦਿਖਾਈ। ਬਾਈ ਮਾਡਲ ਰੀਜਨਲ ਆ ਬਾਈ ਇਹ?
ਹਾਂ, ਓਰੀਜਨਲ ਆ ਵੀਰੇ, ਚੋਪਰ ਬਾਡੀ ਚ ਆ ਬਾਈ।
ਠੀਕ ਹੈ। ਤੇ ਕੋਈ ਰੰਗ ਪੇਂਟ ਤਾਂ ਨਹੀਂ ਕੀਤਾ ਆਪਾਂ?
ਨਾ, ਰੰਗ ਪੇਂਟ ਨਹੀਂ ਹੈਗਾ ਬਾਈ, ਓਰੀਜਨਲ ਆ, ਸਾਰਾ ਕੁਝ ਨਾਲ ਦਾ।
ਸਾਰਾ ਕੁਝ ਨਾਲ ਦਾ। ਤੇ ਆਹ ਬਲੇਡ ਦਿਖਾ ਦੀ ਦੇਖੀ, ਪਾਸੇ ਬਦਲ ਕੇ ਚੱਲੂਗਾ। ਆਏ ਸਾਰੇ ਪਾਸੇ ਬਦਲ ਕੇ ਚੱਲੂਗਾ। ਮੰਨ ਲਾ ਇੱਕ ਸੀਜ਼ਨ ਇਹ ਬਲੇਡ ਲਾਉਣਗੇ, ਕੀ ਕਹਿਣਾ ਦੋ ਚਾਰ ਡੱਬੀਆਂ ਨਵੀਆਂ ਲੱਗ ਜਾਣ। ਤੇ ਬਾਈ ਰੀਪੇਂਟ ਵਗੈਰਾ ਹੈ ਨਹੀਂ ਕੋਈ, ਨਾ ਬੈਲਟ ਬੂਲਟ ਹੈ ਨਾ?
ਨਾ ਨਾ ਬਾਈ,
ਟਾਇਰ ਵੀ ਦਿਖਾ ਦੀ, ਟਾਇਰ ਨਾਲ ਦੇ ਆ?
ਨਾਲ ਦੇ ਟਾਇਰ ਆ ਬਾਈ।
ਠੀਕ ਹੈ। ਤੇ ਬਾਈ ਲਵੇਟਾਂ ਲਬੂਟਾਂ ਦੀ ਓਕੇ ਆ?
ਓਕੇ ਆ ਬਾਈ ਜਮਾ।
ਲਵੇਟਾਂ ਦੀ ਜਮਾਂ ਸਾਫ਼ ਆ ਮਸ਼ੀਨ। ਲਵੇਟ ਲਵਾਏ ਤਾਂ ਨਹੀਂ ਆਪਾਂ?
ਨਾ, ਆਪਾਂ ਲਵਾਏ ਨਹੀਂ ਬਾਈ, ਨਾਲ ਦੇ ਆ।
ਨਾਲ ਦੇ ਆ, ਫਰ ਫੁਰ ਸਾਰੇ ਓਕੇ ਆ ਹਨਾ?
ਹਾਂ ਹਾਂ
ਮੰਨ ਲਓ ਵੀ ਬਲੇਡਾਂ ਦੇ ਪਾਸੇ ਬਦਲ ਕੇ ਚੱਲੂਗੀ ਮਸ਼ੀਨ।
ਹਾਂ, ਪਾਸ ਪਾਸੇ ਬਦਲ ਕੇ ਚੱਲੂ ਵੀਰੇ।
ਠੀਕ ਹੈ, ਕੱਲੇ ਪਾਸੇ ਬਦਲਨੇ ਆ, ਜੈਨੂਅਨ ਰੰਗ ਰੂਪ ਦੀ ਮਸ਼ੀਨ ਆ ਸਾਰੀ। ਤੇ ਬਾਈ ਆਹ ਦਿਖਾਈ, ਪਲੇਟ ਦਿਖਾ ਦੀ। ਇਹ ਨਾਲ ਦੀ ਆ ਪਲੇਟ, ਕੋਈ ਆਪਾਂ ਬਦਲੀ ਬੁਦਲੀ ਤਾਂ ਨਹੀਂ ਕਰੀ?
ਹਾਂ, ਨਾਲ ਦੀ। ਨਾ, ਨਾਲ ਦੀ ਪਲੇਟ ਲੱਗੀ ਹੋਈ ਹੈ ਵੀਰੇ।
ਠੀਕ ਹੈ, ਸਾਰੀ ਜੈਨੂਅਨ ਆ, ਜਿਵੇਂ ਦੀ ਆਈ ਆ ਉਵੇਂ ਦੀ ਆ।
ਹਾਂ, ਉਵੇਂ ਹੀ ਹੈ ਜਿਵੇਂ ਆਈ ਆ ਬਸ ਬਾਈ।
ਠੀਕ ਹੈ। ਤੇ ਆਹ ਸਾਰਾ ਕੁਝ ਕਵਰ ਵਗੈਰਾ ਨਾਲ ਹੈ ਇਹਦੇ?
ਨਾਲ ਆ ਬਾਈ ਸਾਰਾ ਕੁਛ।
ਠੀਕ ਹੈ। ਤੇ ਆਹ ਬਾਈ ਮੂਹਰੋਂ ਕਟਰ ਦਾ ਵੀ ਰੰਗ ਦਿਖਾ ਦੀ। ਫਿੰਗਰ ਸੈੱਟ ਸਾਰਾ ਲੱਗਿਆ ਹੋਇਆ, ਸਟੈਪਾਂ ਦੋਵੇਂ ਹੈਗੀਆਂ ਨਾਲ,
ਸਟੈਪ ਇੱਕ ਹੈ ਵੀਰੇ।
ਇੱਕੋ ਹੀ ਆ?
ਹਾਂ, ਇੱਕ ਆ।
ਠੀਕ ਹੈ। ਤੇ ਆਪਾਂ ਜੇ ਗੱਲ ਕਰੀਏ ਬਾਈ, ਇਹ ਕਿਹੜੇ ਟਰੈਕਟਰ ਤੇ ਚੱਲੀ ਹੋਈ ਆ?
ਇਹ ਟਰੈਕਟਰ ਯਾਰ ਪਿੱਛੇ ਆਪਣਾ ਮੈਨੂੰ ਲੱਗਦਾ ਸੋਨਾਲੀਕਾ ਤੇ ਚੱਲੀ ਹੋਈ ਹੈ ਵੀਰੇ।
ਆਪਾਂ ਸੋਨਾਲੀਕਾ ਤੇ ਚਲਾਈ ਸੀ?
ਨਾ, ਆਪਾਂ ਤਾਂ ਹੁਣ ਪਿਛਲੇ ਸੀਜ਼ਨ ਹੀ ਲਿਆਂਦੀ ਸੀ ਯਾਰ।
ਠੀਕ ਹੈ। ਆਪਾਂ ਕਿਹੜੇ ਟਰੈਕਟਰ ਤੇ ਚਲਾਈ?
ਆਪਾਂ ਫਾਰਮ ਟਰੈਕ ਤੇ ਚਲਾਈ।
ਫਾਰਮ ਟਰੈਕ ਤੇ। ਕੋਈ ਦਿੱਕਤ ਤਾਂ ਨਹੀਂ ਆਈ?
ਹਾਂ, ਨਾ ਕੋਈ ਦਿੱਕਤ ਨਹੀਂ ਆਈ ਵੀਰੇ।
ਬਾ ਫਿਰ ਅੱਠ ਸੌ ਪਚਵੰਜਾ ਵਾਲਾ ਕੰਮ ਹੀ ਹੈ, ਪੰਜ ਸੌ ਚਾਲੀ ਚੱਕਰਾਂ ਵਾਲੀ ਆ।
ਹਾਂ, ਪੰਜ ਸੌ ਚਾਲੀ ਚੱਕਰਾਂ ਵਾਲੀ ਹੈ ਵੀਰੇ।
ਠੀਕ ਹੈ, ਪੰਜ ਸੌ ਚਾਲੀ ਚੱਕਰਾਂ ਵਾਲੀ ਆ, ਸਵਾ ਦਾ ਗੇਅਰ ਹੁੰਦਾ ਇਹਦਾ।
ਹਾਂ ਹਾਂ।
ਤੇ ਬਾਈ ਜੇ ਕਿਸੇ ਮੇਰੇ ਵੀਰ ਨੇ ਲੈਣੀ ਹੈ, ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਹਰਜੀਤ ਦਾ, ਬਾਈ ਨਾਲ ਗੱਲ ਕਰ ਲਿਓ। ਤੇ ਪਿੰਡ ਅਲੀਕਾ ਬਾਈ, ਨੇੜੇ ਕਿਹੜਾ ਸ਼ਹਿਰ ਪੈਂਦਾ?
ਪਿੰਡ ਵਾਲੀ ਨੇੜੇ ਆਪਣੇ ਤਹਿਸੀਲ ਰਤੀਆ ਪੈਂਦੀ ਹੈ ਵੀਰੇ, ਜ਼ਿਲ੍ਹਾ ਫਤਿਹਾਬਾਦ।
ਅੱਛਾ, ਰਤੀਆ ਤੋਂ ਕਿੰਨੇ ਕਿਲੋਮੀਟਰ ਹੈ ਪਿੰਡ?
ਸੋਲਾਂ ਕਿਲੋਮੀਟਰ ਹੈ ਵੀਰੇ।
ਸੋਲਾਂ ਕਿਲੋਮੀਟਰ। ਤੇ ਝਨੀਰ ਤੋਂ
ਹੂੰ, ਝਨੀਰ ਤੋਂ ਦਸ ਕਿਲੋਮੀਟਰ ਹੈ ਵੀਰੇ।
ਦਸ ਕਿਲੋਮੀਟਰ। ਇੱਧਰ ਆਈ ਬਾਈ, ਮੇਨ ਚੀਜ਼ ਜਿਹੜੀ ਇਹਦੀ ਆਹ ਦੇਖ ਬਾਈ, ਇਹ ਮਸ਼ੀਨ ਆਪਾਂ ਪਤਾ ਇੱਥੋਂ ਲੱਗਦਾ ਹੁੰਦਾ ਵੀ ਇਹ ਬਹੁਤ ਘੱਟ ਚੱਲੀ ਆ। ਇਹਦੀ ਹੁੱਕ ਵੀ ਨਹੀਂ ਘਸੀ ਦੇਖੋ ਇੰਨੀ ਜ਼ਿਆਦੇ, ਜਿਵੇਂ ਬਾਈ ਮਾਡਲ ਮਸ਼ੀਨ ਹੈ। ਆਹ ਰੀਲ ਦਾ ਰੰਗ ਵਗੈਰਾ ਹਨਾ, ਸਾਰਾ ਕੁਝ ਨਾਲ ਦਾ ਪਿਆ।
ਹਾਂ, ਨਾਲ ਦਾ ਹੀ ਪਿਆ ਵੀਰੇ।
ਬਲੇਡ ਬਦਲਨੇ ਆ ਇਕੱਲੇ ਪਾਸੇ। ਤੇ ਆਹ ਕਟਰ ਪੱਤੀ ਇਹਦਾ ਬਦਲਣਾ ਪਊ ਹਨਾ ਬਈ, ਕਟਰ ਵਾਲਾ ਬਲੇਡ ਦਾ।
ਹਾਂ, ਕਟਰ ਵਾਲਾ ਤਾਂ ਨਾ ਚਾ।
ਸਟੈਪ ਪੱਤੀ, ਸਟੈਪ ਪੱਤੀ 'ਚ ਬਲੇਡ ਕੁਛ ਲੱਗਣਗੇ, ਕੁਛ ਤਾਂ ਨਵੇਂ ਲਾਏ ਹੋਏ ਹਨਾ।
ਹਾਂ, ਕੁਛ ਕੁਛ ਰਹਿ ਵੀ ਜਾਣਗੇ, ਕੁਛ ਬਦਲੇ ਜਾਣਗੇ।
ਹਾਂ, ਤੇ ਫਿੰਗਰਾਂ ਬਈ ਪੂਰੀਆਂ ਵਧੀਆ ਲੱਗੀਆਂ ਹੋਈਆਂ ਨੇ ਇਹਦੇ 'ਚ ਹਨਾ।
ਹਾਂ ਬਾਈ,
ਤੇ ਗੈਪ ਗੂਪ ਡਰਮ ਦਾ ਓਕੇ ਆ ਜਮਾ,
ਓਕੇ ਆ ਬਾਈ ਜਮਾਂ।
ਪੱਖਿਆਂ ਦਾ ਵੀ ਓਕੇ ਓਕੇ ਆ, ਗੈਪ ਡਰਮ ਦਾ ਵੀ ਓਕੇ ਹਨਾ। ਤੇ ਬਈ ਆਹ ਦਿਖਾ ਦੀ ਸਟੈਂਪ ਪਲੇਟ ਵਾਲਾ ਹਨਾ ਇਹ?
ਹਾਂ, ਪਲੇਟ ਵਾਢੀ ਆ ਵੀਰੇ।
ਠੀਕ ਹੈ, ਪਲੇਟ ਬਾਡੀ 'ਚ ਹੈ, ਸਾਰਾ ਕੁਝ ਜੈਨੂਅਨ ਆ। ਕੋਈ ਬਈ ਆਪਾਂ ਇਹਦੀ ਕੋਈ ਮੰਨ ਲਓ ਕੋਈ ਸਟਿੱਕਰ ਵਗੈਰਾ ਦੁਬਾਰੇ ਤਾਂ ਨਹੀਂ ਲਾਏ ਇਹਦੇ?
ਨਾ ਨਾ, ਨਾਲ ਦੇ ਨੇ ਵੀਰੇ, ਨਾਲ ਦਾ ਵੀਰੇ, ਬਸ ਨਾਲ ਦੇ ਹੀ ਆ।
ਸਾਰਾ ਕੁਝ ਨਾਲ ਦਾ, ਜਿੱਦੇ ਦਾ ਲਿਆਤਾ ਨਾਲ ਦਾ ਹੀ ਆ। ਤੇ ਜਾਲ ਕਿੰਨੇ ਸਰੀਆਂ ਵਾਲਾ ਇਹਦਾ?
ਹੈ ਵੀਰੇ?
ਜਾਲ ਚਾਲੀ ਸਰੀ ਪੰਜਾਬ ਦਾ ਹੀ ਜਾਲ ਹੈ।
ਚਾਲੀ ਸਰੀਆਂ ਵਾਲਾ ਨਾ। ਹੂੰ ਹੂੰ ਹਾਂ, ਪੰਜਾਬ ਦਾ ਜਾਲ ਆ ਵੀਰੇ।
ਠੀਕ ਹੈ, ਆਪਣਾ ਪਿੰਡ ਪੰਜਾਬ 'ਚ ਹੀ ਆ ਗਿਆ ਇਹ ਕਿ ਹਰਿਆਣੇ 'ਚ?
ਇਹ ਬਾਰਡਰ ਤੇ ਆ ਗਿਆ ਬਈ ਹਰਿਆਣੇ ਪੰਜਾਬ ਦੇ।
ਠੀਕ ਹੈ, ਆਪਣਾ ਪਿੰਡ ਆ ਪੰਜਾਬ 'ਚ ਹੀ ਗਿਆ, ਹਰਿਆਣੇ 'ਚ ਹੈ।
ਇਹ ਹਰਿਆਣੇ ਚ ਆ ਬਈ ਅਲੀਕਾ। ਹਾਂ, ਜਿਵੇਂ ਪਲਿਸ਼ੀਆਂ ਤੋਂ ਅੱਗੇ।
ਠੀਕ ਹੈ, ਮੰਨ ਲਓ ਹਰਿਆਣੇ ਤੋਂ ਇੱਕ ਪਿੰਡ ਛੱਡ ਕੇ ਆ ਗਿਆ।
ਹਾਂ ਹਾਂ ਹਾਂ, ਜਿਵੇਂ ਬਾਰਡਰ ਤੇ ਲਾ ਲਓ ਬਸ ਹਰਿਆਣੇ ਦੇ।
ਠੀਕ ਹੈ, ਬਾਰਡਰ ਦੇ ਉੱਤੇ ਆ ਗਿਆ ਪਿੰਡ। ਸਾਰਾ ਕੁਝ ਬਈ, ਕੋਈ ਆਪਾਂ ਕੋਈ ਵੀ ਚੀਜ਼ ਇਹਦੀ ਚੇਂਜ ਨਹੀਂ ਕੀਤੀ, ਪੁਲੀਆਂ ਪਾਲੀਆਂ ਸਭ ਨਾਲ ਦੀਆਂ ਨੇ।
ਨਾ, ਕੁਛ ਨਹੀਂ ਚੇਂਜ ਕਰਿਆ ਬਾਈ, ਨਾਲ ਦੀ ਆ। ਨਾ, ਆਪਣੇ ਕੋਲ ਵਧੀਆ ਚੱਲੀ ਗਈ ਹੈ।
ਠੀਕ ਹੈ, ਕੋਈ ਦਿੱਕਤ ਤਾਂ ਨਹੀਂ ਆਈ ਆਪਾਂ ਨੂੰ ਚਲਾਉਣ?
ਨਾ, ਕੋਈ ਦਿੱਕਤ ਨਹੀਂ ਆਈ ਵੀਰੇ।
ਲਓ ਵੀ ਮਿੱਤਰੋ, ਜੇ ਕਿਸੇ ਬਾਈ ਨੇ ਲੈਣੀ ਹੈ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਬਾਈ ਸਹੀ ਜਿਹੇ ਰੇਟ 'ਚ ਆਪਾਂ ਕਿੰਨੇ ਦੀ ਦੇ ਦਾਂਗੇ?
ਸਹੀ ਰੇਟ 'ਚ ਬਾਈ ਕੋਈ ਆਊਗਾ ਤਾਂ ਆਪਾਂ ਦੋ ਲੱਖ ਰੁਪਏ ਦੇ ਦਾਂਗੇ।
ਮਾਣ ਤਾਣ ਕਰ ਦਾਂਗੇ।
ਬਾ ਮਾਨ ਤਾਨ ਹੋਰ ਕਰ ਦਾਂਗੇ, ਹੋਰ ਕੀ, ਜੇ ਆਊਗਾ ਤਾਂ ਕੋਈ ਦੂਰੋਂ ਚੱਲ ਕੇ ਆਊ ਕਈ ਵਾਰੀ।
ਠੀਕ ਹੈ, ਬਾਈ ਕਹਿੰਦਾ ਵੀ ਆਪਾਂ ਮਾਣ ਤਾਣ ਕਰ ਦਾਂਗੇ, ਕੋਈ ਦੂਰੋਂ ਚੱਲ ਕੇ ਆਊਗਾ ਤਾਂ ਆਪਾਂ ਹੋਰ ਵੀ ਵਧੀਆ ਮਾਣ ਤਾਣ ਕਰ ਦਾਂਗੇ, ਹਨਾ। ਤੇ ਜੇ ਕਿਸੇ ਮੇਰੇ ਵੀਰ ਨੇ ਲੈਣੀ ਹੈ ਤਾਂ ਉਹ ਗੱਲ ਕਰ ਲਓ।
ਹੂੰ।
ਆਪਾਂ ਵੀ ਇੱਥੋਂ ਭਜਾ ਭਜੂ ਤਾਂ ਨਹੀਂ ਸਕਦੇ ਜੇ ਮੰਨ ਲਓ ਦੂਰੋਂ ਫੋਨ ਆ ਗਿਆ?
ਨਾ, ਪਹੁੰਚਾ ਤਾਂ ਨਹੀਂ ਸਕਦੇ ਬਾਈ, ਆਉਣਾ ਪਊ ਅਗਲੇ।
ਠੀਕ ਹੈ ਬਾਈ, ਘਰੋਂ ਘਰੇ ਮਤਲਬ ਆਪਾਂ ਕਈ ਵੀਰਾਂ ਦੇ ਫੋਨ ਆ ਵੀ ਜ਼ਿਮੀਂਦਾਰ ਦੇ ਘਰੋਂ ਆਪਾਂ ਮਸ਼ੀਨ ਲੈਣੀ ਹੈ, ਆਪਾਂ ਜ਼ਿਮੀਂਦਾਰ ਦੇ ਘਰੇ ਹੀ ਖੜੇ ਆ ਬਾਈ ਦੇ, ਇਹਨੇ ਆਪਦੀ ਮਤਲਬ ਘਰ ਘਰ ਦੀ ਤੂੜੀ ਬਣਾਉਂਦਾ ਬਾਈ। ਤੇ ਜੇ ਕਿਸੇ ਮੇਰੇ ਵੀਰ ਨੇ ਲੈਣੀ ਹੈ ਤਾਂ ਬਾਈ ਨਾਲ ਗੱਲ ਕਰ ਲਿਓ ਤੇ ਮਸ਼ੀਨ ਲੈ ਜਾਓ।